ਦੋਸਤੋ, ਤੁਸੀਂ Budget ਦੇ ਵਿੱਚ ਫ਼ੋਨ ਲੈਣਾ ਚਾਹੁੰਦੇ ਹੋ, ਪਰ ਤੁਹਾਨੂੰ ਇਹ ਹੈ ਕਿ ਮੈਂ Budget ਦੇ ਵਿੱਚ ਵੀ ਫ਼ੋਨ ਲੈ ਲਾਂ, ਪਰ ਇਹਦੀ ਬੈਟਰੀ ਵੀ ਅੱਛੀ ਹੋਵੇ, ਇਹਦੀ ਡਿਸਪਲੇ ਵੀ ਡੀਸੈਂਟ ਹੋਵੇ, ਇਹਦਾ ਪ੍ਰੋਸੈਸਰ ਵੀ ਅੱਛਾ ਹੋਵੇ, ਇਹਦੀ ਸ਼ੇਪ ਵੀ ਚੰਗੀ ਹੋਵੇ, ਕੈਮਰਾ ਵੀ ਵਧੀਆ ਹੋਵੇ। ਜੇਕਰ ਤੁਹਾਡੇ ਕੋਲੇ ਕਾਫੀ ਆਪਸ਼ਨਾਂ ਨੇ ਤਾਂ ਇਹ ਫੋਨ ਵੀ ਤੁਹਾਡੀ ਆਪਸ਼ਨ ਦੇ ਵਿੱਚ ਆ ਸਕਦਾ। ਫੋਨ ਦਾ ਨਾਮ ਹੈ iqoo z10x 5G। 13,000 ਤੋਂ 15,000 ਦੇ ਵਿੱਚ ਤੁਹਾਨੂੰ ਇਹਦੇ ਤਿੰਨ ਵੇਰੀਐਂਟ ਆਉਂਦੇ ਨੇ, ਉਹ ਤਿੰਨੇ ਮਿਲ ਜਾਣਗੇ। ਜੇਕਰ ਇਸ ਫੋਨ ਦੇ ਲੁੱਕ ਦੀ ਗੱਲ ਕਰੀਏ ਤਾਂ ਬੈਕ ਸਾਈਡ ਦੇ ਉੱਪਰ ਰੈਕਟੈਂਗਲ ਸ਼ੇਪ ਦੇ ਵਿੱਚ ਕੈਮਰਾ ਆ। ਕੈਮਰੇ ਵਾਲੀ ਜਗ੍ਹਾ ਜਿਹੜੀ ਆ ਉਹ ਕਰਵਡ ਆ ਔਰ ਗਲੋਸੀ ਆ। ਜੇਕਰ ਉੱਥੇ ਉਂਗਲਾਂ ਲੱਗਣਗੀਆਂ ਤਾਂ ਉਹਦੇ ਉਂਗਲਾਂ ਦੇ ਨਿਸ਼ਾਨ ਜਿਹੜੇ ਆ ਤੁਹਾਨੂੰ ਉੱਥੇ ਲੱਭਣਗੇ। ਜੇਕਰ ਬਾਕੀ ਸਾਰੀ ਬੈਕ ਪੈਨਲ ਦੀ ਗੱਲ ਕਰੀਏ ਤਾਂ ਬਾਕੀ ਸਾਰਾ ਬੈਕ ਪੈਨਲ ਜਿਹੜਾ ਆ ਉਹ ਮੈਟੀ ਆ, ਮਤਲਬ ਉੱਥੇ ਉਂਗਲਾਂ ਦੇ ਨਿਸ਼ਾਨ ਛੇਤੀ ਕਿਤੇ ਲੱਭਦੇ ਨਹੀਂ। ਫਰੰਟ ਦੇ ਵਿੱਚ ਆਈਏ ਤਾਂ ਤਿੰਨ ਸਾਈਡਸ ਦੇ ਉੱਪਰ ਬੈਜ਼ਲਸ ਨੇ, ਪੰਚ ਹੋਲ ਡਿਸਪਲੇ ਤੁਹਾਨੂੰ ਮਿਲਦੀ ਆ। ਲੈਫਟ ਸਾਈਡ ਦੇ ਉੱਪਰ ਸਿਮ ਸਲੋਟ ਆ ਜਾਏਗਾ, ਸੱਜੇ ਹੱਥ ਤੁਹਾਨੂੰ ਵੋਲੀਅਮ ਅਪ ਡਾਊਨ ਦੇ ਬਟਨਸ ਮਿਲ ਜਾਣਗੇ, ਨਾਲ ਦੀ ਨਾਲ ਪਾਵਰ ਬਟਨ ਵੀ ਮਿਲ ਜਾਏਗਾ ਔਰ ਪਾਵਰ ਬਟਨ ਜਿਹੜਾ ਆ ਉਹੀ ਫਿੰਗਰਪ੍ਰਿੰਟ ਸੈਂਸਰ ਦਾ ਵੀ ਕੰਮ ਕਰਦਾ। ਡਿਸਪਲੇ ਦੀ ਗੱਲ ਕਰੀਏ ਤਾਂ 6.72 ਇੰਚ ਦੀ ਫੁੱਲੀ HD IPS LCD display ਆ। ਇਸ ਰੇਟ ਦੇ ਵਿੱਚ ਡੀਸੈਂਟ ਡਿਸਪਲੇ ਆ, ਪਰ ਜੇਕਰ ਤੁਸੀਂ AMOLED display ਲੈਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਜਿਹੜਾ ਆ ਪੈਸੇ ਥੋੜੇ ਹੋਰ ਖਰਚਣੇ ਪੈਣਗੇ। ਪੀਕ ਬ੍ਰਾਈਟਨੈਸ ਦੀ ਗੱਲ ਕਰੀਏ ਤਾਂ 1050 ਨਿਟਸ ਇਸ ਦੀ ਪੀਕ ਬ੍ਰਾਈਟਨੈਸ ਆ। ਇਸ ਫੋਨ ਦੇ ਵਿੱਚ ਜਿਹੜੇ ਆ ਡਿਊਲ ਸਪੀਕਰ ਸੈਟਅਪ ਆਉਂਦਾ ਆ ਔਰ ਆਵਾਜ਼ ਜਿਹੜੀ ਆ ਤੁਸੀਂ ਓਰੀਜਨਲ ਆਡੀਓ ਤੋਂ 400% ਤੱਕ ਵੀ ਬੂਸਟ ਕਰ ਸਕਦੇ ਹੋ। ਜੇਕਰ ਪ੍ਰੋਸੈਸਰ ਦੀ ਗੱਲ ਕਰੀਏ ਤਾਂ ਇਸ ਰੇਟ ਦੇ ਮੁਤਾਬਕ ਪ੍ਰੋਸੈਸਰ ਵੀ ਕਾਫੀ ਖਰਾ ਆ। MediaTek Dimensity 7300 ਜਿਹੜੀ ਚਿਪ ਆ ਤੁਹਾਨੂੰ ਇਸ ਫੋਨ ਦੇ ਵਿੱਚ ਮਿਲਦੀ ਆ। 8 GB ਤੱਕ ਇਹ RAM ਨੂੰ ਸਪੋਰਟ ਕਰਦਾ ਆ, 256 GB ਤੱਕ ਜਿਹੜੀ ਮੈਮਰੀ ਉਹ ਐਕਸਪੈਂਡੇਬਲ ਆ। LPDDR4X RAM ਜਿਹੜੀ ਆ ਇਸ ਫੋਨ ਦੇ ਵਿੱਚ ਤੁਹਾਨੂੰ ਮਿਲੇਗੀ। ਤੁਸੀਂ ਇਸ ਫੋਨ ਨੂੰ ਆਪਣੀ ਡੇਲੀ ਟਾਸਕ ਲਈ, ਜਿੱਦਾਂ ਰੋਜ਼ ਆਪਾਂ ਵਰਤਦੇ ਹਾਂ, ਜੇਕਰ ਵਰਤਣ ਦੇ ਲਈ ਲੈ ਰਹੇ ਹੋ ਤਾਂ ਫੋਨ ਬਹੁਤ ਵਧੀਆ। ਜੇਕਰ ਤੁਸੀਂ ਇਹ ਸੋਚਦੇ ਹੋ ਕਿ ਭਾਈ ਇਹਦੇ ਉੱਪਰ ਆਪਾਂ ਗੇਮਸ ਵਗੈਰਾ ਖੇਡਾਂਗੇ ਤਾਂ ਫਿਰ ਤੁਹਾਨੂੰ ਕਿਸੇ ਹੋਰ ਫੋਨ ਨਾਲ ਜਾਣਾ ਚਾਹੀਦਾ। ਗੇਮਸ ਤੁਸੀਂ ਇਸ ਫੋਨ ਦੇ ਉੱਪਰ ਖੇਡ ਸਕਦੇ ਹੋ, ਪ੍ਰੋਸੈਸਰ ਠੀਕ ਆ, ਪਰ ਜਿਹੜੀਆਂ ਸੈਟਿੰਗਸ ਨੇ ਤੁਹਾਨੂੰ ਉਹ ਮੀਡੀਅਮ ਸੈਟਿੰਗਸ ਦੇ ਉੱਪਰ ਰੱਖ ਕੇ ਖੇਡਣੀਆਂ ਪੈਣਗੀਆਂ। ਬਾਕੀ ਜਿਹੜੇ ਆਮ ਟਾਸਕ ਜਿਹੜੇ ਆਪਾਂ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਫੋਨ ਤੇ ਉੱਪਰ ਕਰਦੇ ਹਾਂ, ਉਹਨਾਂ ਨੂੰ ਕਰਨ ਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਵੇਗੀ। ਜੇਕਰ ਇਸ ਦੇ AnTuTu score ਦੀ ਗੱਲ ਕਰੀਏ ਤਾਂ 6,29,000 ਦੇ ਕਰੀਬ ਜਿਹੜਾ ਇਸ ਦਾ AnTuTu score ਆ। ਲਾਵਾ ਅਗਨੀ 3 5G ਦੇ ਫੋਨਾਂ ਦੀ ਗੱਲ ਕੀਤੀ ਸੀ, ਉਹਨਾਂ ਦੇ ਰੇਟ ਵੀ 25,000 ਦੇ ਕਰੀਬ ਆ ਤੇ ਉਹਨਾਂ ਦੇ ਲਾਗੇ ਚਾਗੇ ਇਸ ਦਾ AnTuTu score ਆ। ਤੇ iQOO Z10x 5G ਦੇ ਵਿੱਚ ਤੁਹਾਨੂੰ 50 ਮੈਗਾਪਿਕਸਲ ਦਾ ਪ੍ਰਾਇਮਰੀ ਕੈਮਰਾ ਮਿਲਦਾ ਆ, 2 ਮੈਗਾਪਿਕਸਲ ਦਾ ਡੈਪਥ ਸੈਂਸਰ ਕੈਮਰਾ ਮਿਲਦਾ ਤੇ 8 ਮੈਗਾਪਿਕਸਲ ਦਾ ਤੁਹਾਨੂੰ ਮੇਨ ਕੈਮਰਾ ਮਿਲਦਾ। ਪ੍ਰਾਇਮਰੀ ਕੈਮਰੇ ਦੇ ਉੱਪਰ ਤੁਸੀਂ 4K ਤੱਕ 30 FPS ਦੇ ਨਾਲ ਵੀਡੀਓ ਸ਼ੂਟ ਕਰ ਸਕਦੇ ਹੋ। ਫਰੰਟ ਕੈਮਰੇ ਦੇ ਨਾਲ ਤੁਸੀਂ 1080 30 FPS ਦੇ ਨਾਲ ਵੀਡੀਓ ਜਿਹੜੀ ਹੈ ਸ਼ੂਟ ਕਰ ਸਕਦੇ ਹੋ। ਇਸ ਡਿਵਾਈਸ ਦੇ ਕੈਮਰੇ ਸੈਟਅਪ ਦੀ ਗੱਲ ਕਰੀਏ ਤਾਂ ਡੀਸੈਂਟ ਆ। ਤੁਸੀਂ ਮਤਲਬ ਜਲਦੀ ਬੋਰ ਨਹੀਂ ਹੋ ਸਕਦੇ ਜਾਂ ਥੋੜੇ ਸਮੇਂ ਬਾਅਦ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਕੋਈ ਹੋਰ ਆਪਸ਼ਨ ਟਰਾਈ ਕਰਨੀ ਚਾਹੁੰਦਾ, ਮਤਲਬ ਠੀਕ ਹੈ ਕੈਮਰਾ ਵੀ। ਆਪਰੇਟਿੰਗ ਸਿਸਟਮ ਦੀ ਗੱਲ ਕਰੀਏ ਤਾਂ ਫਨਟੱਚ ਜਿਹੜਾ ਇਹਨਾਂ ਦਾ ਆਪਰੇਟਿੰਗ ਸਿਸਟਮ, ਉਸ ਬੇਸ ਦੇ ਉੱਪਰ ਤੁਹਾਨੂੰ Android 15 ਇਸ ਫੋਨ ਦੇ ਵਿੱਚ ਮਿਲੇਗਾ। ਇਹਨਾਂ ਫੋਨਾਂ ਦੀ ਇੱਕ ਦਿੱਕਤ ਹੁੰਦੀ ਹੈ ਕਿ ਸੈਟਅਪ ਕਰਨ ਵੇਲੇ ਬਲੋਟਵੇਅਰ ਤੇ ਐਡਸ ਤੁਹਾਨੂੰ ਇਹਨਾਂ ਫੋਨਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਪਰ ਜੇ ਤੁਸੀਂ ਜਦੋਂ ਸੈਟਅਪ ਕਰਦੇ ਹੋ ਉਦੋਂ ਹੀ option ਆਉਂਦੀ ਹੈ, ਕੇਅਰਫੁਲੀ ਦੇਖ ਲਿਓ ਧਿਆਨ ਦੇ ਨਾਲ, ਉਦੋਂ ਤੁਸੀਂ ਕੈਂਸਲ ਕਰ ਸਕਦੇ ਹੋ। ਬੈਟਰੀ ਦੀ ਗੱਲ ਕਰੀਏ ਤਾਂ 6500 mAh ਦੀ ਬੈਟਰੀ, 45 ਵਾਟ ਦਾ ਫਾਸਟ ਚਾਰਜਰ। ਚਾਰਜ ਦੀ ਗੱਲ ਕਰੀਏ ਤਾਂ ਭਾਈ ਸਵਾ ਘੰਟੇ ਦੇ ਵਿੱਚ ਇਹ ਫੋਨ ਜਿਹੜਾ ਹੈ ਫੁੱਲੀ ਚਾਰਜ ਹੋ ਜਾਂਦਾ। ਡੇਢ ਦਿਨ ਤੱਕ ਤੁਸੀਂ ਫੋਨ ਜਿੱਦਾਂ ਆਮ ਯੂਜ਼ ਕਰਦੇ ਹੋ ਤਾਂ ਡੇਢ ਦਿਨ ਤੱਕ ਇਹਦੀ ਬੈਟਰੀ ਜਿਹੜੀ ਆ ਕੱਢ ਸਕਦੀ ਹੈ। ਜੇਕਰ ਤੁਸੀਂ ਥੋੜਾ ਜਿਹਾ ਹੋਰ ਕੰਜੂਸੀ ਕਰ ਲਓ ਤਾਂ 2 ਦਿਨ ਤੱਕ ਵੀ ਇਸ ਦੀ ਬੈਟਰੀ ਜਿਹੜੀ ਹੈ ਇੱਕ ਵਾਰੀ ਚਾਰਜ ਕੀਤਿਆਂ ਚੱਲ ਸਕਦੀ ਆ। ਹੁਣ ਰੇਟਸ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਦੱਸ ਦਈਏ ਕਿ ਤਿੰਨ ਵੇਰੀਐਂਟ ਦੇ ਵਿੱਚ ਫੋਨ ਆਉਂਦਾ, 6/128, 8/128 ਤੇ 8/256, ਤੇ ਇਹਨਾਂ ਦੇ ਰੇਟ ਜਿਹੜੇ ਆ ਥੋੜੇ ਬਹੁਤੇ ਵੈਰੀ ਕਰਨਗੇ, ਪਰ 13,000 ਤੋਂ ਲੈ ਕੇ 15,000 ਦੇ ਵਿੱਚ ਤੁਹਾਨੂੰ ਇਹ ਤਿੰਨੇ ਵੇਰੀਐਂਟ ਮਿਲ ਜਾਣਗੇ। ਜੇਕਰ ਕੋਈ ਬੈਂਕ ਆਫਰ ਹੋਇਆ ਤਾਂ ਉਸ ਦੇ ਨਾਲ ਵੀ 1000 1500 ਇਹ ਜਿਹੜਾ ਫੋਨ ਹੈ ਤੁਹਾਨੂੰ ਹੋਰ ਸਸਤਾ ਮਿਲ ਜਾਵੇਗਾ। ਮਤਲਬ ਜੇਕਰ budget ਫ਼ੋਨ ਦੇ ਵਿੱਚ ਗੱਲ ਕਰੀਏ ਤਾਂ ਇਹ ਫੋਨ ਜਿਹੜਾ ਡੀਸੈਂਟ ਆ। ਹਾਂ, ਜੇ ਤੁਸੀਂ ਪਰਫਾਰਮੈਂਸ ਵਾਈਜ਼ ਵੱਡਾ ਫੋਨ ਲੈਣਾ ਚਾਹੁੰਦੇ ਹੋ, ਡਿਸਪਲੇ ਦੇ ਲਈ ਤੁਸੀਂ LCD ਨੂੰ ਛੱਡ ਕੇ AMOLED display ਤੇ ਜਾਣਾ ਚਾਹੁੰਦੇ ਹੋ, ਟ੍ਰਿਪਲ ਕੈਮਰਾ ਸੈਟਅਪ ਦੇਖਣਾ ਚਾਹੁੰਦੇ ਹੋ, ਤਾਂ ਫਿਰ ਹੋਰ ਆਪਸ਼ਨਾਂ ਵੀ ਹੈਗੀਆਂ ਨੇ, ਪਰ ਉਹਨਾਂ ਦੇ ਨਾਲ ਜਿਹੜਾ ਆ ਤੁਹਾਨੂੰ ਪੈਸੇ ਵੀ ਹੋਰ ਖਰਚਣੇ ਪੈਣਗੇ। ਆਸ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਔਰ ਚੈਨਲ ਨੂੰ ਜਰੂਰ ਫੋਲੋ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।